ਸਤਵੀਰ ਜੀ, ਕਮਲੇਸ਼ ਗੋਇਲ ਜੀ, ਸੈਂਸੀ ਰਾਮ ਜੀ, ਦਲਵੀਰ ਜੀ, ਮਾਸਟਰ ਬਲਜਿੰਦਰ ਜੀ, ਸੁਰੇਸ਼ ਜੀ, ਯਾਨੀ ਸਾਰੇ ਮੋਤਬਰ ਵਿਅਕਤੀ, ਸਮੂਹ ਸਟਾਫ ਬਾਲ ਸਿੱਖਿਆ ਭਾਰਤੀ ਸਕੂਲ ਬਨਾਰਸੀ ਤੇ ਪਿਆਰੇ ਵਿਦਿਆਰਥੀਓ, ਮੇਰੇ ਤੋਂ ਪਹਿਲਾਂ ਸਤਵੀਰ ਜੀ ਨੇ ਜੋ ਗੱਲਾਂ ਮੇਰੇ ਮਨ 'ਚ ਤਿਆਰ ਕਰਕੇ ਲਏ, ਸਾਰੀਆਂ ਸਤਵੀਰ ਜੀ ਨੇ ਕਹਿਤਾ, ਮੇਰੇ ਕੋਲ ਤਾਂ ਬਚਿਆ ਹੀ ਕੁਝ ਨਹੀਂ। ਮੈਂ ਤਾਂ ਦੋ ਸ਼ਬਦ ਕਹੂੰਗਾ, ਕਿਉਂਕਿ ਜਿਹੜਾ ਮੇਰਾ ਜ਼ਿੰਦਗੀ ਦਾ ਤਜਰਬਾ ਹੈ, ਬੰਦਾ ਪਿੰਡ ਤੋਂ ਪੰਜ ਦਸ ਕਿਲੋਮੀਟਰ, ਵੀਹ ਕਿਲੋਮੀਟਰ ਜਾ ਕੇ ਜਿਹੜੇ ਸ਼ਬਦ ਬੋਲਦਾ, ਉਹਨਾਂ ਦਾ ਮੁੱਲ ਪੈਂਦਾ ਹੈ। ਪਿੰਡ ਦੇ ਵਿੱਚ ਬੋਲਣਾ ਸਭ ਤੋਂ ਵੱਡਾ ਚੈਲੰਜ ਹੈ, ਕਿਉਂਕਿ ਉਹ ਗ੍ਰਾਮਰ ਦੀ ਵੀ ਗਲਤੀ ਕੱਢੀ ਜਾਂਦੀ ਹੈ। ਪਿੰਡ ਦੇ ਵਿੱਚ ਬੰਦੇ ਦਾ ਪੋਲੀਟੀਕਲ ਕੰਪੀਟੀਸ਼ਨ ਹੁੰਦਾ ਹੈ। ਸੋ ਮੈਂ ਜਿਹੜੇ ਮਾਸਟਰ ਜੀ ਨੇ ਸ਼ਬਦ ਬੋਲੇ ਸੀ, ਉਹਨਾਂ ਨੂੰ ਵੀ ਥੋੜਾ ਜਿਹਾ ਮਤਲਬ ਮੋਡੀਫਾਈ ਕਰ ਸਕਦਾ, ਉਹ ਸ਼ਬਦ ਤਾਂ ਕੋਈ ਬਚੇ ਨਹੀਂ ਮੇਰੇ ਕੋਲ। ਇੱਕ ਤਾਂ ਸਮਾਜਿਕ ਬੁਰਾਈ, ਜਿਹੜੀ ਸਮਾਜਿਕ ਬੁਰਾਈ ਕਿੱਥੋਂ ਕ੍ਰੀਏਟ ਹੋਈ ਹੈ, ਤੁਸੀਂ ਸਾਰੇ ਜਾਣਦੇ, ਕਿਉਂਕਿ ਅਧਿਆਪਕ ਵਰਗ ਹੀ ਆਪਣਾ ਸੁਧਾਰ ਕਰ ਸਕਦਾ ਹੈ। You are ideal teacher. Ideal teacher ਦੇ ਵਿੱਚ ਜੋ ਕੁਆਲਿਟੀ ਹੁੰਦੀ ਹੈ, ਤੁਸੀਂ ਪਹਿਲਾਂ ਹੀ ਬੀਐਡ ਦੇ ਸਿਲੇਬਸ ਦੇ ਵਿੱਚ, ਈਟੀਟੀ ਦੇ ਸਿਲੇਬਸ ਦੇ ਵਿੱਚ ਪੜ੍ਹ ਚੁੱਕੇ ਹੋ। ਉਹਦੇ ਬਾਰੇ ਦੱਸਣਾ ਕੋਈ ਮਤਲਬ ਮੈਂ ਮੁਨਾਸਿਬ ਨਹੀਂ ਸਮਝਦਾ, ਕਿਉਂਕਿ ਇਹ ਚੀਜ਼ਾਂ ਦੱਸਣਾ ਤਾਂ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਹੈ। ਸਾਰੇ you are well qualified. ਮੈਂ ਬਲਕਿ ਅਨਪੜ੍ਹ ਬੰਦਾ, ਤੁਹਾਨੂੰ ਸੁਜੈਸ਼ਨ ਕਰਦਾ ਵੀ ਚੰਗਾ ਨਹੀਂ ਲੱਗਦਾ। ਜਿਹੜੀਆਂ ਸਮਾਜਿਕ ਬੁਰਾਈਆਂ ਕਿੱਥੋਂ ਕ੍ਰੀਏਟ ਹੋਈਆਂ? ਇਲੈਕਟ੍ਰੋਨਿਕਸ ਮੀਡੀਆ ਨੇ ਕੀਤੀ ਹੈ। ਕਿਸੇ ਦੇ ਘਰੇ ਵਗ ਜਾਓ, ਰਾਜੀ ਖੁਸ਼ੀ ਪੁੱਛਣੀ ਦੂਰ ਦੀ ਗੱਲ ਹੈ, ਹੁਣ ਤਾਂ ਪੂਰੇ ਜੀਓ ਦੀ ਰੇਂਜ ਆਉਂਦੀ ਹੈ। ਪਤਲੀ ਪਿਨ ਵਾਲਾ ਚਾਰਜਰ ਹੈਗਾ? ਪਹਿਲਾਂ ਦੋ ਚੀਜ਼ਾਂ ਪੁੱਛਦੇ, ਰਾਜੀ ਖੁਸ਼ੀ ਬਾਅਦ ਚ, ਭਾਵੇਂ ਜਿਹੜੇ ਮਰਜ਼ੀ ਫੰਕਸ਼ਨ ਤੇ ਗਏ ਹੋਣ। ਤੀਜਾ, ਅਗਲੇ ਉਹ ਵੀ ਫਿਰ ਇਹ ਨਹੀਂ ਪੁੱਛਦੇ ਕਿ ਤੁਸੀਂ ਮੋਟਰਸਾਈਕਲ ਤੇ ਨਾਕਾ ਨੁੱਕਾ ਤਾਂ ਨਹੀਂ ਕੋਈ ਲੱਗਿਆ ਸੀ, ਕਿਉਂਕਿ ਡਰ ਰਹਿੰਦਾ, ਹੈਲਮਟ ਲੈਣਾ ਕੋਈ ਪਸੰਦ ਨਹੀਂ ਕਰਦਾ, ਮੋਟਰਸਾਈਕਲ ਦੇ ਕਾਗਜ਼ ਨਹੀਂ ਪੂਰੇ ਰੱਖਦੇ। ਬੰਦਾ ਅਸਮਾਜਿਕ ਕੰਮਾਂ ਤੋਂ ਦੂਰ ਚਲਾ ਗਿਆ। ਦਸ ਘੰਟੀਆਂ ਮਾਰ ਕੇ ਤਾਂ ਗੇਟ ਖੁਲਾਉਣਾ ਪੈਂਦਾ, ਕਿਉਂਕਿ ਚੌਵੀ ਘੰਟੇ ਜਿਹੜੀ ਵੱਡੀ ਐਲ ਸੀ ਡੀ ਹੈ ਬਿਆਲੀ ਇੰਚੀ, ਉਹ ਚੱਲਦੀ ਹੈ। ਉਹਦੇ ਕਦੇ ਸੁਨੰਦਾ ਸ਼ਰਮਾ ਆ ਗਈ, ਘੁੰਮਣ ਘੁਮਾਣ ਨੂੰ ਥਾਰ ਰੱਖੀ ਹੈ, ਬੁਲਟ ਰੱਖਿਆ ਪੜਾਕੇ ਪਾਉਣ ਨੂੰ। ਬਸ ਮੁੰਡੇ ਫਿਰ ਉਹੀ ਪੜਾਕੇ ਪਾ ਕੇ ਤੇ ਭਾਵੇਂ ਪਿਓ ਲਿਮਟ ਤੇ ਗੁੱਠਾ ਲਾ ਕੇ ਮਤਲਬ ਲੈ ਕੇ ਦੇਵੇ, ਫਾਈਨਾਂਸ ਕਰਾ ਕੇ ਦੇਵੇ, ਪਰ ਬੁਲਟ ਜ਼ਰੂਰ ਚਾਹੀਦਾ। ਪਲੱਸ ਟੂ ਤੋਂ ਬਾਅਦ ਇਹ ਨੀਡ ਬਣ ਗਈ। ਅੱਜ ਕੱਲ੍ਹ ਬੱਚਿਆਂ ਦਾ ਯੂਨੀਵਰਸਿਟੀਆਂ ਤੇ ਸਕੂਲਾਂ ਵਿੱਚ ਜਾਣਾ ਪੜ੍ਹਾਈ ਦਾ ਉਦੇਸ਼ ਨਹੀਂ ਰਿਹਾ, ਸਿਰਫ ਐਸ਼ ਪ੍ਰਸਤੀ ਰਹਿ ਗਿਆ। Triple M, money, mobile, motorcycle. ਜਦੋਂ ਵੀ ਕੋਈ ਪ੍ਰੋਗਰਾਮ ਘਰੇ, ਕਿਸੇ ਦੀ ਛਠੀ ਹੈ, ਕਿਸੇ ਦਾ ਜਨਮ ਦਿਨ ਹੈ, ਤਾਂ ਚਾਹੇ ਮੱਝ ਕੱਟੀ ਦੇ ਦੇ, ਡੀਜੇ ਜ਼ਰੂਰ ਲਾਣਾ ਹੈ। ਡੀਜੇ ਤੇ ਤਾਂ ਫਿਰ ਇਹੀ ਚੱਲਦੀ ਹੈ, ਜੱਟ ਉੱਤੇ ਫਾਇਰ ਕਰਦਾ ਜਿੱਥੇ ਹਥਿਆਰ ਤੇ ਪਾਬੰਦੀ ਹੈ, ਜੱਟ ਬੰਦਾ ਮਾਰ ਕੇ ਕਸੂਰ ਪੁੱਛਦਾ ਹੈ, ਜੱਟ ਦਾ ਪਜਾਮਾ ਉੱਚਾ ਹੋ ਗਿਆ, ਜੱਟ ਦਾ ਫਲਾਨਾ ਹੋ ਗਿਆ। ਪਰ ਜਦ ਅਸਲੀ ਜੱਟ ਆਪਣੇ ਪਿਓ ਕੋਲ ਜਾਂਦਾ, ਜੇ ਉਹਦੇ ਗੁੱਠਾ ਦੇਖੇ, ਉਹਦੀ ਸ਼ਾਹੀ ਨਹੀਂ ਉਤਰੀ ਹੁੰਦੀ ਪਿਛਲੇ ਛੇ ਮਹੀਨੇ ਵਾਲੀ।
ਅੱਜ ਕੱਲ੍ਹ ਹਰ ਬੰਦਾ ਅਸਲੀਅਤ ਤੋਂ ਦੂਰ ਚਲਾ ਗਿਆ, ਸਮਾਜ ਤੋਂ ਦੂਰ ਚਲਾ ਗਿਆ। ਇਹ ਜੋ ਸਿਸਟਮ ਦੇ ਵਿੱਚ ਆਪਾਂ ਪੜ੍ਹ ਰਹੇ ਹਾਂ, ਜੋ ਕਿਤਾਬਾਂ ਕਿਤਾਬਾਂ ਪਈਆਂ, ਜੋ ਇਹ ਪੋਜੀਸ਼ਨਾਂ ਹਾਸਲ ਕੀਤੀਆਂ, ਲੋਰਡ ਮੈਕਾਲੇ ਦੇ ਐਜੂਕੇਸ਼ਨ ਸਿਸਟਮ ਦੇ ਵਿੱਚ ਕੀਤੀ ਹੈ। ਲੋਰਡ ਮੈਕਾਲੇ ਨੇ ਤੇਤੀ ਪਰਸੈਂਟ ਦਿੱਤਾ ਸੀ ਆਪਣੇ ਇੰਡੀਆ ਦੇ ਵਿੱਚ। ਇੰਗਲੈਂਡ ਦੇ ਵਿੱਚ ਸਤਾਹਠ ਪਰਸੈਂਟ ਵਾਲਾ ਬੱਚਾ ਪਾਸ ਹੁੰਦਾ ਸੀ। ਕਹਿੰਦਾ ਜੇ ਇੰਡੀਆ ਵਾਲੇ ਪੜ੍ਹ ਗਏ, ਇਹ ਗੁਲਾਮ ਨਹੀਂ ਰਹਿਣੇ, ਇਹਨਾਂ ਤੇਤੀ ਪਰਸੈਂਟ ਰੱਖੋ, ਕਲਰਕ ਬਣ ਜਾਣਗੇ, ਪਰ ਅਫਸਰ ਨਾ ਬਣੇ ਕੋਈ। ਸਰਕਾਰ ਨਹੀਂ ਚਾਹੁੰਦੀ ਕੋਈ ਬੱਚਾ ਪੜ੍ਹੇ, ਕੋਈ ਤਰੱਕੀ ਕਰੇ। ਸਰਕਾਰ ਤਾਂ ਇਹ ਚਾਹੁੰਦੀ ਹੈ ਕਿ ਲੋਕ ਝੰਡੇ ਬੈਨਰ ਚੱਕੀ ਫਿਰਨ ਤੇ ਆਪਾਂ ਨੂੰ ਵੋਟ ਪਾ ਦੇਣ। ਰਾਜ ਕਰਨਾ, ਲੁੱਟਣਾ, ਖਸੁੱਟਣਾ ਆਪਣਾ ਕੰਮ ਹੈ। ਨਾਦਰ ਸ਼ਾਹ ਤੋਂ, ਅਹਿਮਦ ਸ਼ਾਹ ਅਬਦਾਲੀ ਤੋਂ ਮਤਲਬ ਉਹੀ ਚੱਲ ਰਹੇ ਹੈ ਹੁਣ ਤੱਕ। ਹੁਣ ਮੋਡੀਫਾਈਡ ਅਬਦਾਲੀ ਹੋ ਗਏ, ਫਰਕ ਇੰਨਾ ਕੁ ਹੈ। ਯੂਥ ਸਾਰੀ ਕੈਪਚਰ ਹੋ ਗਈ। ਪੰਜਾਹ ਪਰਸੈਂਟ ਤਾਂ ਮੀਡੀਆ ਨੇ ਕਵਰ ਕਰ ਲਿਆ, ਕਿਉਂਕਿ ਉਹਨਾਂ ਨੂੰ ਉੱਥੇ ਤੱਕ ਜਾਣ ਜੋ ਮੌਕੇ ਨਹੀਂ ਦਿੰਦੇ। ਉਸ ਤੋਂ ਬਾਅਦ ਜੇ ਯੂਨੀਵਰਸਿਟੀ ਕਾਲਜਾਂ ਵਿੱਚ ਚਲੇ ਗਏ, ਉੱਥੇ ਪਾਰਟੀ ਬੇਸ ਤੇ ਇਕਾਈ ਬਣਾਈ, ਸੋਈ ਦੀ ਇਕਾਈ ਹੈ ਜੀ, ਇਹ ਡੈਮੋਕ੍ਰੈਟਿਕ ਫਰੰਟ ਦੀ ਹੈ ਜੀ, ਇਹ ਸੀਪੀਆਈ ਦੀ ਹੈ, ਸੀਪੀਐਮ ਦੀ ਹੈ, ਤਾਂ ਕਿ ਝੰਡੇ ਬੈਨਰ ਚੱਕੇ ਰਹਿਣ, ਸਰਕਾਰ ਦਾ ਵਿਰੋਧ ਹੀ ਕਰਦੇ ਰਹਿਣ, ਪੜ੍ਹ ਨਾ ਜਾਣ। ਜੇ ਪੜ੍ਹ ਕੇ ਫਿਰ ਇਹ ਮਤਲਬ ਕੰਮ ਮੰਗਣਗੇ, ਕੰਮ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਕੰਮ ਦੇਣੇ ਨਹੀਂ, ਇਹਦਾ ਡਾਂਗਾ ਖੜਕਾਉਂਦੇ ਫਿਰੀ ਜਾਣ। ਸੋ ਇਹਨਾਂ ਚੀਜ਼ਾਂ ਦੇ ਚਿੰਤਨ ਦੀ ਲੋੜ ਹੈ। ਆਪਾਂ ਜਿਹੜੇ ਮਰਜ਼ੀ ਸਿਸਟਮ ਦੇ ਵਿੱਚ ਪੜ੍ਹਾ ਰਹੀਏ, ਇੱਕ ਆਪਣਾ ਲੋਕਲ ਜਿਹੜੀਆਂ ਡੋਮੈਸਟਿਕ ਪ੍ਰੋਬਲਮ ਨੇ, ਆਪਣੇ ਪਿੰਡ ਦੇ ਵਿੱਚ ਕੀ ਕੀ ਬੁਰਾਈਆਂ ਹੈ, ਉਹਨਾਂ ਚੀਜ਼ਾਂ ਨੂੰ ਹਾਈਲਾਈਟ ਕਰਕੇ ਜਿਹੜੇ ਤੁਸੀਂ ਅਧਿਆਪਕ ਹੋ, ਤੁਸੀਂ ਸਮਾਜ ਦੇ ਵਿੱਚ ਦੇਖੋ ਆਲੇ ਦੁਆਲੇ ਕੀ ਹੋ ਰਿਹਾ, ਉਹਨੂੰ ਲਿਖੋ, ਉਹਨੂੰ ਹਾਈਲਾਈਟ ਕਰੋ ਤੇ ਉਸ ਦੇ ਸੁਧਾਰ ਦੀ ਕੋਸ਼ਿਸ਼ ਕਰੋ, ਕਿਉਂਕਿ ਸੁਧਾਰ ਕਦੇ ਵੀ ਇੱਕਦਮ ਨਹੀਂ ਆਉਂਦਾ, ਸੁਧਾਰ ਸਮੇਂ ਦੀ ਲੋੜ ਬਣਦੀ ਹੈ। ਸਿੱਖ ਧਰਮ ਕਿਉਂ ਸੁਧਾਰ ਆਇਆ? ਗੁਰੂ ਨਾਨਕ ਦੇਵ ਜੀ ਜਦੋਂ ਉੱਠੇ, ਬਾਹਰ ਨਿਕਲੇ, ਉਹ ਇੱਕ ਫਿਲਾਸਫਰ ਸੀ ਉਸ ਟਾਈਮ ਦੇ। ਜੋ ਬੁਰਾਈਆਂ ਸੀ ਉਹਨਾਂ ਵਿੱਚ ਅਮੈਂਡਮੈਂਟ ਕਰਕੇ ਅੱਡ ਧਰਮ ਬਣਾਤਾ। ਜਦ ਤੱਕ ਬੁਰਾਈਆਂ ਦੇ ਵਿੱਚ ਅਮੈਂਡਮੈਂਟ ਨਹੀਂ ਹੋਊਗੀ, ਉਹਦਾ ਮੋਡੀਫਿਕੇਸ਼ਨ ਨਹੀਂ ਹੋਊਗਾ, ਤਦ ਤੱਕ ਆਪਾਂ ਇੱਕ ਅੱਛੇ ਸਮਾਜ ਦੀ ਕਲਪਨਾ ਨਹੀਂ ਕਰ ਸਕਦੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਪਿੰਡ ਦੇ ਵਿੱਚ ਜ਼ਿਆਦਾ ਸ਼ਬਦ ਬੋਲਣੇ ਬਹੁਤ ਮਾੜੇ ਹੁੰਦੇ ਆ, harmful for the social life. ਉਹਦੇ ਵਿੱਚ ਫਿਰ ਗ੍ਰਾਮਰ ਦੀਆਂ ਗਲਤੀਆਂ ਨਿਕਲ ਜਾਂਦੀਆਂ। ਮੈਂ ਇੰਨਾ ਕਹਿੰਦਾ ਹੋਇਆ ਗੱਲਬਾਤ ਨੂੰ ਵਿਰਾਮ ਦਿੰਦਾ। ਇੱਕ ਵਾਰ ਬੱਚਿਆਂ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ, ਸਟਾਫ ਨੂੰ ਧੰਨਵਾਦ ਕਹਿੰਦਾ ਕਿ ਇਹਨਾਂ ਨੇ ਮਿਹਨਤ ਕਰਕੇ ਦਿਨ ਰਾਤ ਇਹਨਾਂ ਨੂੰ ਇਸ ਦੇ ਕਾਬਲ ਬਣਾਇਆ ਕਿ ਆਪਣੇ ਤੋਂ ਸੱਤਰ ਕਿਲੋਮੀਟਰ ਦੂਰ ਜਾ ਕੇ ਪ੍ਰਾਈਜ਼ ਹਾਸਲ ਕਰ ਲੈਣ। ਸਭ ਤੋਂ ਜ਼ਿਆਦਾ ਧੰਨਵਾਦ ਸਤਵੀਰ ਜੀਆਂ ਦਾ ਕਿ ਜਿਹੜੇ ਲਗਾਤਾਰ ਪੱਚੀ ਤੀਹ ਸਾਲ ਤੋਂ ਇਹ ਚੀਜ਼ ਚਲਾ ਰਹੇ ਆ, ਹਰ ਚੀਜ਼ ਦੀ ਡੀਪ ਸਟੱਡੀ ਕਰਦੇ ਆ, ਹਰ ਚੀਜ਼ ਨੂੰ ਪਿਨ ਪੁਆਇੰਟ ਕਰਦੇ ਆ। ਜਦੋਂ ਸ਼ੁਰੂ ਦੇ ਵਿੱਚ ਇਹਨਾਂ ਨੂੰ ਸਕੂਲ ਖੋਲ੍ਹਿਆ, ਮੇਰੇ ਹੁਣ ਤੱਕ ਯਾਦ ਹੈ, ਇਹਨਾਂ ਨੇ ਮੈਥ ਦੇ ਅਧਿਆਪਕ ਤੇ ਇੱਕ ਸਵਾਲ ਖੜਾ ਕਰਤਾ, ਕਹਿੰਦਾ ਪਾਈ ਬਰਾਬਰ ਬਾਈ ਬਟਾ ਸੱਤ। ਕਹਿੰਦਾ ਤੁਹਾਡੇ ਕੋਲ ਕੀ ਸਬੂਤ ਹੈ ਬਾਈ ਬਟਾ ਸੱਤ, ਮੈਂ ਤਾਂ ਪੱਚੀ ਬਟਾ ਸੱਤ ਲਾਉਂਗਾ। ਉਹ ਬੰਦਾ ਪ੍ਰੂਵ ਨਹੀਂ ਕਰ ਸਕਿਆ। ਪਰ ਬਾਅਦ ਦੇ ਵਿੱਚ ਅਸੀਂ ਹਫਤਾ ਦਸ ਦਿਨ ਦੀ ਬੜੀ ਮਿਹਨਤ ਕਰੀ, ਇਕੱਠੇ ਗਰੁੱਪ ਡਿਸਕਸ ਕੀਤੀ, ਅਸੀਂ ਪਾਈ ਦੇ ਬਾਈ ਬਟਾ ਦਸ ਤੱਕ ਪਹੁੰਚੇ।
ਸੋ ਇਸ ਤਰ੍ਹਾਂ ਦੀ ਚੀਜ਼ਾਂ ਨੂੰ ਸਿੱਖੋ, ਇਹਨਾਂ ਨੂੰ ਆਈਡਲ ਪਰਸਨ ਮੰਨੋ। ਕੱਲਾ ਅੱਜ ਕੱਲ ਆਈਡਲ ਕੌਣ ਰਹਿ ਗਿਆ? ਫੀਮੇਲ ਦੇ ਵਿੱਚ ਸਪਨਾ ਚੌਧਰੀ, ਮੁੰਡਿਆਂ ਦੇ ਵਿੱਚ ਸ਼ਾਹਰੁਖ ਖਾਨ, ਨਿਬੜਿਆ ਕੰਮ। ਸੋ ਉਹਨਾਂ ਨੂੰ ਆਈਡਲ ਨਾ ਮੰਨੋ, ਆਈਡਲ ਉਹਨਾਂ ਨੂੰ ਮੰਨੋ ਜਿਹੜੇ ਕੰਮ ਕਰਕੇ ਆਪਣੇ ਮਿਹਨਤ ਨਾਲ ਕਾਮਯਾਬ ਹੋਏ ਆ। ਛੋਟੇ ਬੱਚਿਆਂ ਨੂੰ ਜੇ ਭਾਵੇਂ ਕਾਨਵੈਂਟ ਸਕੂਲ ਦੇ ਵਿੱਚ ਇੰਗਲਿਸ਼ ਮੀਡੀਅਮ ਦੇ ਵਿੱਚ ਪੜ੍ਹਦੇ ਹੋਣ, ਪਰ ਜਿਹੜੇ ਆਪਣਾ ਡੋਮੈਸਟਿਕ ਕੰਮ ਹੈ, ਖੇਤ ਜਾਣਾ, ਫਸਲ ਦੇਖਣੀ, ਪਸ਼ੂ ਦੇਖਣੇ, ਧਾਰ ਕੱਢਣੀ, ਹਰ ਚੀਜ਼ ਦਾ ਮਤਲਬ ਸਰਬਪੱਖੀ ਗਿਆਨ ਹੋਣਾ ਚਾਹੀਦਾ ਹੈ। ਸ਼ੌਕ ਦੁਨੀਆ ਤੋਂ ਅਵੱਲੇ ਰੱਖਣੇ ਚਾਹੀਦੇ ਆ। ਮੈਂ ਤਾਂ ਬਲਕਿ ਕਈ ਫੰਕਸ਼ਨਾਂ ਦੇ ਵਿੱਚ, ਸਕੂਲਾਂ ਦੇ ਸੈਮੀਨਾਰ ਦੇ ਵਿੱਚ ਕਹਿੰਦਾ ਹੁੰਦਾ ਦੋ ਸ਼ਬਦ, "अपने तो यारो शौक निराले हैं, एक दिन डस लेंगे फिर भी नाग जहरीले पाले हैं।" ਸੋ ਸੱਪ ਪਾਲਣ ਵਰਗਾ ਸ਼ੌਂਕ ਰੱਖੋ। ਸੋ ਇੰਨਾ ਕਹਿੰਦਾ ਹੋਇਆ ਆਪਣੀ ਗੱਲਬਾਤ ਨੂੰ ਵਿਰਾਮ ਦਿੰਦਾ। Be positive, be success, be happy.